ਹੈਲੋ, ਹਾਂਜੀ, ਲਵਲੀ ਆਰਕੈਸਟਰਾ ਤੋਂ ਬੋਲਦੇ ਹੋ ਜੀ ਤੁਸੀਂ?
ਹਾਂਜੀ, ਲਵਲੀ ਆਰਕੈਸਟਰਾ ਤੋਂ ਬੋਲਦੀ ਹਾਂ, ਸਵੀਟੂ।
ਅੱਛਾ, ਸਵੀਟੂ ਬੋਲਦੇ ਹੋ ਤੁਸੀਂ। ਅੱਛਾ, ਨਾਮ ਹੀ ਬੜਾ ਸੋਹਣਾ ਚੱਕੀ ਫਿਰਦੇ ਹੋ। ਮੈਂ ਨਾ ਗੁਰਮਾਨ ਬੋਲਦਾ ਸੀਗਾ, ਜਿਹਦੇ ਵਿਆਹ ਤੇ ਤੁਸੀਂ।
ਸਤਵਿੰਦਰ ਤੋਂ ਸਵੀਟੂ ਹੋ ਗਿਆ ਸਾਡਾ ਤਾਂ ਐਵੇਂ ਹੋ ਜਾਂਦਾ ਹੈਗਾ।
ਅੱਛਾ ਅੱਛਾ, ਨਾਮ ਤੁਹਾਡਾ ਰੀਅਲ ਨੇਮ ਸਤਵਿੰਦਰ ਹੈ।
ਹਾਂਜੀ।
ਅੱਛਾ, it's okay okay. ਅੱਛਾ, ਮੇਰੀ ਗੱਲ ਸੁਣੋ ਮੇਰੀ, ਮੈਨੂੰ ਪਛਾਣਿਆ ਤੁਸੀਂ?
ਅੱਛਾ ਜੀ। ਨਾ ਨਾ ਨਾ, ਨਹੀਂ ਪਛਾਣਿਆ ਜੀ।
ਅੱਛਾ, ਤੁਸੀਂ ਆਪਣੇ ਵਿਆਹ 'ਚ ਫੰਕਸ਼ਨ ਲਾਇਆ ਸੀ ਨਾ ਇੱਥੇ ਉਹਦੇ ਵਿੱਚ ਧਵਨ ਪੈਲੇਸ ਮੋਗੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਪਹਿਚਾਣ ਲਿਆ, ਪਹਿਚਾਣ ਲਿਆ।
ਹਾਂ ਹਾਂ, ਗੁਰਮਾਨ ਬੋਲਦਾ ਸੀ ਮੈਂ। ਤੇ
ਗੁਰਮਾਨ ਜੀ, ਤੇ ਹੁਣ ਫੇਰ ਦੁਬਾਰੇ ਲਾਉਣਾ ਹੈ ਕਿ ਕੋਈ ਤੁਹਾਡੇ ਮੁੰਡਾ ਹੋ ਗਿਆ ਕਿ ਮੁੰਡੇ ਦੀ ਵੀ ਮੈਰਿਜ ਹੋ ਗਈ ਤਾਂ ਲਾਉਣਾ?
ਲੈ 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 ਲੈ, ਵਿਆਹ ਨੂੰ ਤਾਂ 3 ਮਹੀਨੇ 3 ਦਿਨ ਨਹੀਂ ਹੋਏਗੇ ਤੇ ਤੂੰ ਹਜੇ ਮੁੰਡੇ ਦੀ ਮੈਰਿਜ ਦੀ ਗੱਲ ਕਰਦੇ ਹੋ। ਕਿਹੋ ਜਿਹੀ ਗੱਲ ਕਰਦੇ ਹੋ ਤੁਸੀਂ? ਲੈ ਦੱਸ, ਹੋਸ਼ ਤਾਂ ਹੋ।
ਉਹ ਤਾਂ ਇਹ ਤਾਂ ਮਜ਼ਾਕ ਤਾਂ ਕਰ ਲਈ ਅਸੀਂ, ਮਜ਼ਾਕ ਤਾਂ ਕਰਨ ਜੋਗਰੇ ਹੈਗੇ ਹੀ ਹੈ।
ਅੱਛਾ ਅੱਛਾ ਅੱਛਾ, ਮਜ਼ਾਕ ਤਾਂ ਚਲੋ ਕਰ ਲਓ, ਮਜ਼ਾਕ ਤਾਂ ਤੁਸੀਂ ਚਾਹੇ ਦੋ ਵਾਰੀ ਕਰ ਲਓ, ਮਜ਼ਾਕ ਨੂੰ ਤਾਂ ਨਹੀਂ ਮੈਂ ਤੁਹਾਨੂੰ ਕੁਛ ਕਹਿੰਦਾ।
ਪਹਿਲਾਂ ਮੈਨੂੰ ਐਂ ਦੱਸੋ, ਤੁਹਾਡਾ ਰਿਸ਼ਤਾ ਕਿਹਨੇ ਕਰਵਾਇਆ ਸੀਗਾ?
ਰਿਸ਼ਤਾ ਕਰਾਇਆ ਸੀ ਆਪਣੀ ਭੂਆ ਨੇ, ਪਰ ਮੈਂ ਤਾਂ ਨਾ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਹੈ ਅੱਜ ਦੀ ਗੱਲ।
ਅੱਛਾ, ਉਹ ਕੁੜੀ ਇੰਨੇ ਪੱਕੇ ਰੰਗ ਦੀ, ਤੁਸੀਂ ਇੰਨੇ ਗੱਭਰੂ ਜਵਾਨ, 6 ਫੁੱਟ ਤੁਹਾਡਾ ਕੱਦ, ਗੋਰੇ ਚਿੱਟੇ, ਮਤਲਬ ਕਿਵੇਂ ਤੁਹਾਡਾ ਉਹ ਪੈ ਗਈ ਸੈਟਿੰਗ?
ਬਸ ਇਹਨੂੰ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਬਸ ਨਾ ਹੁਣ ਉਹ ਗੱਲ ਨਹੀਂ, ਇੱਕ ਗੁਰਦਾਸ ਮਾਨ ਦਾ ਗਾਣਾ ਹੈ, ਬਸ ਰਹਿਣ ਦੇ ਛੇੜਨਾ ਦਰਦਾਂ ਨੂੰ, ਸਾਥੋਂ ਦਰਦ ਸੁਣਾਇਆ ਨਹੀਂ ਜਾਣਾ। ਠੀਕ ਹੈ।
ਨਾ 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 ਨਾ, ਹੁਣ ਤੁਸੀਂ ਫੋਨ ਲਾਇਆ ਹੈ ਤੇ ਤੁਹਾਡੇ ਦਰਦ ਵੀ ਸੁਣਾਂਗੇ ਤੇ ਤੁਹਾਡੀ ਹਾਸੀ ਮਜ਼ਾਕ ਵੀ ਤੁਹਾਡੇ ਨਾਲ ਕਰਾਂਗੇ।
ਹਾਂ, ਜੇ ਤੁਸੀਂ ਤਾਂ ਦਰਦ
ਤੇ ਤੁਹਾਡੇ ਦੁੱਖ ਦਰਦ ਵੀ ਸਾਰੇ ਸੁਣਾਂਗੇ, ਸਮਝਾਂਗੇ।
ਜੇ ਤੁਸੀਂ ਮੇਰਾ ਦਰਦ ਸੁਣੋਗੇ ਫਿਰ ਤਾਂ ਮੈਂ ਤੁਹਾਡੇ ਨਾਲ ਗੱਲ ਜਿਹੜੀ ਹੈ ਕੰਟੀਨਿਊ ਕਰ ਲੈਂਦਾ। ਜੇ ਤੁਸੀਂ ਮੇਰੇ ਦਰਦ ਸੁਣ ਕੇ ਤੇ ਮੇਰੇ ਜ਼ਖਮਾਂ ਦੇ ਉੱਪਰ ਸਿੱਟਣਾ ਨੂਨ।
ਤੁਸੀਂ ਪਹਿਲਾਂ ਦੱਸੋ, ਫੋਨ ਤੁਸੀਂ ਮੈਨੂੰ ਹੀ ਲਾਇਆ ਹੈਗਾ?
ਮੈਂ ਫੋਨ ਤੁਹਾਨੂੰ ਹੀ ਲਾਇਆ ਤੇ ਮੈਂ ਨੰਬਰ ਤੁਹਾਡਾ, ਮੈਂ ਨੰਬਰ ਲਿਆ ਜਗਤਾਰ ਤੋਂ, ਜਿਹੜਾ ਮੁੰਡਾ ਐਂਕਰਿੰਗ ਕਰ ਰਿਹਾ ਸੀ, ਜਿਹੜਾ ਮੁੰਡਾ ਐਂਕਰ ਸੀ ਨਾ ਉੱਥੇ, ਉਹ ਮੇਰਾ ਸੀ ਕਲਾਸਮੇਟ, ਤੇ ਉਸੇ ਨੂੰ ਹੀ ਕਹਿ ਕੇ।
ਕੀ ਪਰਪਸ ਨਾਲ ਲਾਇਆ ਤੁਸੀਂ ਫੋਨ? ਹਾਂ, ਜਗਤਾਰ, ਜਗਤਾਰ ਜੀ ਸਾਡੇ ਉਹ ਹੈਗੇ ਉਸਤਾਦ ਹੈਗੇ ਆ।
ਹਾਂ, ਤੁਹਾਡੇ ਮੈਨੇਜਰ ਹੈਗੇ।
ਹਾਂਜੀ ਹਾਂਜੀ।
ਹਾਂ, ਉਹ ਐਂਕਰਿੰਗ ਨਹੀਂ ਕਰਦਾ ਹੁੰਦਾ ਸੀ, ਲਾੜਾ ਜੇ ਫੁੱਫੜ ਆ ਗਏ, ਇਹ ਆ ਗਏ, ਉਹ ਆ ਗਏ ਮੁੰਡਾ।
ਹਾਂਜੀ ਹਾਂਜੀ ਜੀ, ਹਾਂਜੀ ਹਾਂਜੀ।
ਤੇ ਉਹ ਮੇਰਾ ਕਲਾਸਮੇਟ ਹੈ, ਮੈਂ ਉਸੇ ਨੂੰ ਕਹਿ ਕੇ ਤੁਹਾਡਾ ਸ਼ੋਅ ਬੁੱਕ ਕਰਾਇਆ ਸੀਗਾ। ਤੇ ਹੁਣ ਉਹ ਰਾਤ ਬਰਾਤ ਤੋਂ ਬਾਅਦ ਤੁਹਾਨੂੰ ਫ੍ਰੀ ਕਰਕੇ ਉਹ ਤੁਹਾਡੇ ਨਾਲ ਨਹੀਂ ਗਿਆ, ਤੁਹਾਨੂੰ ਵੀ ਪਤਾ ਹੋਣਾ, ਸਾਡੇ ਘਰ ਹੀ ਆਇਆ ਸੀ ਇੱਥੇ, ਰਾਤ ਸਾਡੇ ਕੋਲੇ ਰਿਹਾ ਸੀ।
ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਤਾਂ ਤੁਹਾਡੋ ਦੇਖੋ ਤੁਹਾਡਾ ਪੁਰਾਣਾ ਲਿਹਾਜ਼ ਹੈਗਾ ਨਾ, ਤੁਹਾਡਾ ਦੋਸਤ ਆ, ਤੁਸੀਂ ਰੋਕ ਲਿਆ ਹੋਣਾ, ਉਹ ਰੋਕੇ ਹੋਣੇ ਆ।
ਹਾਂ ਹਾਂ, ਤੇ ਹੁਣ ਮੈਂ ਤੁਹਾਨੂੰ ਮੁੱਕਦੀ ਗੱਲ ਇਹ ਦੱਸਦਾ ਵੀ ਮੈਂ ਉਹਦੇ ਕੋਲੇ ਆਪਦਾ ਦੁੱਖ ਰੋਇਆ, ਕਿਉਂਕਿ ਆਪਦੇ ਭੈਣ ਭਰਾ ਕੋਲੇ ਬੰਦਾ ਦੁੱਖ ਰੋ ਸਕਦਾ ਹੈ, ਹੈਨਾ।
ਅੱਛਾ, ਇਹ ਜਿਹਾ ਕੀ ਦੁੱਖ ਹੋ ਗਿਆ? ਨਵੀਂ ਮੈਰਿਜ ਹੋਈ ਹੈ, ਫੇਰ ਕੀ ਹੋਇਆ? ਲੈ, ਅੱਜ ਕੱਲ ਤਾਂ ਆਉਂਦੇ ਆ ਨਾ ਬਿਊਟੀ ਪਾਰਲਰ 'ਚ ਬਹੁਤ ਕੁਛ ਆਉਂਦਾ ਮਾਰਕੀਟ 'ਚ, ਗੋਰੀ ਹੋ ਜੂਗੀ, ਕੋਈ ਦਿੱਕਤ ਵਾਲੀ ਗੱਲ ਨਹੀਂ। ਹੂੰ।
ਨਹੀਂ ਨਹੀਂ, ਉਹ ਮੇਰੀ ਗੱਲ ਸੁਣੋ, ਗੋਰੀ ਵਾਲੀ ਗੱਲ ਨਹੀਂ, ਉਹ ਗੱਲ ਉਹ ਹੁੰਦੀ ਨਾ ਇੱਕ, ਮੈਂ ਤੁਹਾਨੂੰ ਪਤਾ ਨਾ ਮੈਂ ਸ਼ਾਇਰਾਨਾ ਅੰਦਾਜ਼ 'ਚ ਗੱਲ ਕਰਦਾ, ਸ਼ਾਇਦ ਤੁਹਾਨੂੰ ਬੁਰਾ ਲੱਗੇ ਜਾਂ ਚੰਗਾ ਲੱਗੇ, ਮੈਂ ਇਸ ਨੂੰ ਨਹੀਂ ਸਮਝ ਸਕਦਾ। ਉਹ ਕਹਿੰਦੇ ਨਾ ਕਿ ਬੁੱਲੇ ਸ਼ਾਹ ਜਿੱਥੇ ਦਿਲ ਮਿਲ ਜੇ ਤੇ ਫਿਰ ਕੀ ਗੋਰੀ ਕੀ ਕਾਲੀ।
ਪਰ ਦਿਲ ਤਾਂ ਮਿਲੇ।
ਨਹੀਂ ਨਹੀਂ, ਚਲੋ ਕਾਲੀ ਦੀ ਗੱਲ ਨਹੀਂ ਗੀ, ਇੱਕ ਉਹ ਮੈਂ ਵੀ ਸੁਣਿਆ ਤੁਸੀਂ ਪੜ੍ਹੇ ਲਿਖੇ ਜ਼ਿਆਦਾ ਹੋ, ਅਨਪੜ੍ਹ ਹੈਗੀ। ਅੱਜ ਕੱਲ੍ਹ ਟ੍ਰੇਨਿੰਗ ਵੀ ਮਿਲ ਜਾਂਦੀ ਹੁੰਦੀ ਹੈ ਮਾਰਕੀਟ 'ਚ, ਸਭ ਕੁਛ ਮਿਲ ਜਾਂਦਾ ਹੁੰਦਾ, ਕੋਈ ਨਹੀਂ।
ਟ੍ਰੇਨਿੰਗ।
ਜਿਹੜਾ ਤੁਹਾਨੂੰ ਮਿਲਿਆ ਉਸੇ ਨੂੰ ਬੈਟਰ ਕਰੋ ਤੁਸੀਂ।
ਮੈਂ ਦੇਖੋ, ਮੇਰੀ ਸੁਹਾਗਰਾਤ ਸੀ, ਹਰ ਕੋਈ ਇਹ ਸੋਚਦਾ ਵੀ ਸੁਹਾਗਰਾਤ ਤੇ ਮਤਲਬ ਬੰਦਾ ਜਾਵੇ ਆਪਦਾ ਵਧੀਆ, ਚਲੋ ਆਪਦਾ ਕਰੇ ਜੋ ਵੀ ਕੁਝ ਹੁੰਦਾ ਹੈ, ਪਹਿਲੀ ਵਾਰੀ ਕਰਨਾ ਹੁੰਦਾ ਬੰਦੇ ਨੇ। ਤੇ ਮੈਂ ਜ਼ਿੰਦਗੀ ਦੇ ਵਿੱਚ ਕਦੇ ਕਿਸੇ ਨਾਲ ਕੋਈ ਸੰਬੰਧ ਨਹੀਂ ਬਣਾਇਆ, ਮੈਂ ਪਹਿਲੀ ਵਾਰੀ ਇਹ ਸਭ ਕੁਝ ਕਰਨਾ ਸੀ।
ਹਾਂਜੀ।
ਠੀਕ।
ਅੱਛਾ ਜੀ, ਇੰਨੇ ਪੜ੍ਹੇ ਲਿਖੇ ਹੋ ਕੇ, ਇੰਨੇ ਸੋਹਣੇ ਹੋ ਕੇ ਤੁਹਾਡੀ ਕੋਈ ਗਰਲਫ੍ਰੈਂਡ ਨਹੀਂ ਰਹੀ?
ਹਾਂ। ਨਹੀਂ ਨਹੀਂ ਨਹੀਂ, ਗਰਲਫ੍ਰੈਂਡ ਨਹੀਂ, ਫਰੈਂਡ ਸੀ ਮੇਰੀਆਂ, ਬਟ ਉਹਨਾਂ ਨਾਲ ਆਪਾਂ ਕਦੇ, ਉਹਨਾਂ ਨੇ ਮੈਨੂੰ ਆਫਰ, ਮੈਂ ਉਹਨਾਂ ਨੂੰ ਆਫਰ ਕੀਤਾ, ਪਰ ਉਹਨਾਂ ਨੇ ਕਿਹਾ ਕਿ ਨਹੀਂ, ਆਪਾਂ ਹਜੇ ਨਹੀਂ ਕਰਨਾ, ਹਜੇ ਨਹੀਂ ਕਰਨਾ। ਤੇ ਇੱਕ ਗੱਲ ਇਹ ਵੀ ਹੁੰਦੀ ਹੈ ਨਾ, ਫਰੈਂਡ ਗਰਲਫ੍ਰੈਂਡ ਤਾਂ ਬਣ ਜਾਂਦੀਆਂ, ਪਰ ਉਹ ਮਿਲਣ ਵਾਲੀ ਜਗ੍ਹਾ ਨਹੀਂ ਮਿਲਦੀ ਛੇਤੀ ਕਿਤੇ। ਚੱਕਰ ਇਹ ਵੀ ਪੈ ਜਾਂਦਾ।
ਅੱਛਾ ਜੀ, ਠੀਕ ਹੈ ਜੀ।
ਚੱਕਰ ਇਹ, ਸਮਝ ਗਏ ਹੋਵੋਗੇ ਮੇਰੀ ਗੱਲ। ਜਾਂ ਮੈਂ,
ਅੱਛਾ, ਤੁਸੀਂ ਸ਼ਰੀਫ ਮੁੰਡੇ ਰਹਿ ਗਏ ਫਿਰ, ਹਨਾ?
ਹਾਂ, ਇਹੀ ਕਾਰਨ ਹੈ। ਤੇ ਤੁਹਾਨੂੰ ਮੈਂ ਇੱਕ ਗੱਲ,
ਸ਼ਰੀਫੀ ਸ਼ਰੀਫੀ ਦੇ ਚੱਕਰ 'ਚ ਤੁਸੀਂ ਬਸ ਉਹ ਕਰ ਲਿਆ, ਹਨਾ?
ਬਸ ਆਹੀ ਚੱਕਰ ਹੈ। ਤੇ ਹੁਣ ਮੈਂ ਤੁਹਾਡੇ ਨਾਲ ਗੱਲ, ਮੈਂ ਜਗਤਾਰ ਨੂੰ ਇਹ ਗੱਲ ਦੱਸੀ ਸੀ, ਮੈਂ ਕਿਹਾ ਵੀ ਸਵੀਟੀ ਜਿਹੜੀ ਹੈਗੀ ਮੇਰੇ ਉਹਨਾਂ ਫਰੈਂਡਸ਼ਿਪ ਕਰਵਾ ਦੇ
ਹਾਂਜੀ। ਹਾਂਜੀ।
ਤੁਹਾਡੇ ਵਾਸਤੇ, ਵੀ ਤੁਹਾਡਾ ਡਿਵੋਰਸ ਹੋਇਆ I think ਹੈ ਨਾ, ਮੈਨੂੰ ਲੱਗਦਾ ਹੈ ਨਾ, ਮੈਰਿਜ ਤੁਹਾਡੀ ਹੋਈ ਸੀ ਤੇ ਮੈਂ ਉਧਰੋਂ ਡਿਵੋਰਸ ਇੱਧਰ।
ਲੈ, ਉਹ ਮੈਰਿਜ ਤਾਂ ਮੈਰਿਜ ਹੈ ਨਹੀਂ ਸੀ, ਉਹ ਤਾਂ ਚਲੋ ਮੇਰੀ ਪਰਸਨਲ ਲਾਈਫ ਹੈਗੀ ਤੇ ਮੈਂ ਇਹੋ ਜਿਹੇ ਕੰਮ ਨਹੀਂ ਕਰਦੀ ਵੀਰ ਜੀ, ਮੈਂ ਤੁਹਾਨੂੰ ਵੀਰ ਜੀ ਹੀ ਕਹੂੰਗੀ ਹੁਣ।
ਗੱਲ ਦੇਖੋ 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 ਦੇਖੋ, ਲੈ ਕਿਹੋ ਜਿਹੀ ਗੱਲ ਕਰਤੀ ਤੁਸੀਂ।
ਲੈ ਹੁਣ ਫਿਰ ਮੈਂ ਹੋਰ ਕੀ ਕਵਾਂ? ਤੁਸੀਂ ਕਿਵੇਂ ਵੀ ਮਤਲਬ ਇੱਕ ਤਲਾਕਸ਼ੁਦਾ ਹੈਗੀ ਹੈ, ਸੋਹਣੀ ਕੁੜੀ ਹੈਗੀ ਹੈ, ਆਰਕੈਸਟਰਾ ਦਾ ਕੰਮ ਕਰਦੀ ਹੈ, ਉਹ ਨੱਚਣ ਦਾ ਕੰਮ ਕਰਦੀ ਹੈ, ਤਾਂ ਮਤਲਬ ਇਹ ਨਹੀਂ ਕਿ ਮੈਂ ਹਰ ਇੱਕ ਨਾਲ ਫਰੈਂਡਸ਼ਿਪ ਕਰਦੀ ਫਿਰਦੀ ਹਾਂ।
ਨਹੀਂ ਨਹੀਂ ਜੀ, ਤੁਸੀਂ ਮੇਰੀ ਗੱਲ ਸੁਣੋ, ਫਰੈਂਡਸ਼ਿਪ ਵਾਲੀ ਕੋਈ ਗੱਲ ਨਹੀਂ ਗੀ ਇਹ 'ਚ। ਤੁਸੀਂ ਮੇਰੀ ਗੱਲ ਤਾਂ ਸੁਣੋ, ਮੈਂ ਕਹਿ ਕੀ ਰਿਹਾ ਤੇ ਤੁਸੀਂ ਸੁਣ ਕੀ ਰਹੇ ਹੋ। ਮੇਰੀ ਗੱਲ ਤਾਂ ਸੁਣੋ ਤੁਸੀਂ। ਮੈਂ ਇਹ ਕਹਿ ਰਿਹਾ ਵੀ ਮੇਰੀ ਘਰ ਵਾਲੀ ਮੈਨੂੰ ਇਹ ਕਹਿੰਦੀ ਹੈ ਵੀ ਮੈਥੋਂ ਨਹੀਂ ਤੁਹਾਡਾ ਸਿਆਪਾ ਹੁੰਦਾ, ਜਿੰਨਾ ਮਰਜ਼ੀ ਕਰ ਲਾ।
ਹਾਂਜੀ ਹਾਂਜੀ।
ਹੁਣ ਮੈਂ ਦੱਸੋ ਕੀ ਕਰਾਂ ਫਿਰ, ਦੱਸੋ।
ਤੁਸੀਂ ਤੰਗ ਹੀ ਬਹੁਤ ਕੀਤਾ ਹੋਣਾ ਉਹਨੂੰ ਪਹਿਲੀ ਰਾਤ, ਉਹਨੇ ਫਿਰ ਕਹਿ ਤਾ ਹੋਣਾ ਕੋਈ ਨਹੀਂ, ਮੰਨ ਜੂਗੀ, ਕਰ ਲੂਗੀ।
ਯਾਰ ਮੇਰੀ ਯਾਰ ਮੇਰੀ ਗੱਲ ਸੁਣੋ।
ਮੈਂ ਤੁਹਾਨੂੰ ਆਪਦੇ ਇੱਕ ਦੋਸਤ ਦੇ ਨਾਤੇ ਸਲਾਹ ਦਿੰਨੀ ਹੈਗੀ।
ਹੂੰ।
ਤੁਹਾਡੀ ਨਵੀਂ ਮੈਰਿਜ ਹੋਈ ਹੈ, ਤੁਸੀਂ ਆਪਦਾ ਘਰ ਖਰਾਬ ਨਾ ਕਰੋ, ਤੁਸੀਂ ਕਰੋ, ਇੰਜੋਏ ਕਰੋ, ਵਧੀਆ ਰਹੋ।
ਇੰਜੋਏ ਵਾਲੀ ਗੱਲ ਨਹੀਂ ਜੀ, ਮੈਂ ਤਾਂ ਇੱਕ ਵਾਰੀ ਤੈਨੂੰ ਮਿਲਣਾ ਹੈਗਾ, ਤਾਂ ਆਪਾਂ ਮਿਲ ਕੇ ਜੋ ਵੀ ਹੈ, ਚਲੋ ਫੋਨ ਤੇ ਗੱਲਾਂ ਨਹੀਂ ਹੁੰਦੀਆਂ ਹੈਗੀਆਂ ਐਵੇਂ, ਤੁਸੀਂ ਕੀ ਪਤਾ ਮੇਰੀ ਰਿਕਾਰਡਿੰਗ ਕਰੀ ਜਾਂਦੇ ਹੋ, ਇਹੋ ਜਿਹੀ ਗੱਲ ਨਹੀਂ।
ਨਾ ਨਾ, ਇਹੋ ਜਿਹੇ ਕੰਮ ਨਹੀਂ ਕਰਦੇ ਅਸੀਂ ਵੀਰ ਜੀ, ਤੇ ਨਾ ਹੀ ਮੈਂ ਮਿਲਣਾ ਹੈਗਾ, ਮੈਂ ਮਿਲਦੀ ਨਹੀਂ ਮੁੰਡਿਆਂ ਮਾਂਡਿਆਂ ਨੂੰ ਕਿਸੇ ਨੂੰ ਵੀ, ਤੇ ਨਾ ਹੀ ਮੇਰੇ ਕੋਲ ਇੰਨਾ ਟਾਈਮ ਹੈਗਾ, ਠੀਕ ਹੈ।
ਤੇ ਜਗਤਾਰ ਨਾਲ ਮੈਂ ਗੱਲ ਕਰ ਲੈਣਾ, ਜਗਤਾਰ ਨੇ ਮੈਨੂੰ ਕਿਹਾ ਸੀ ਤੂੰ ਗੱਲ ਕਰ ਲੈ, ਤੇਰੇ ਨਾਲ ਗੱਲ ਕਰ ਲਊਗਾ ਮੁੰਡੇ।
ਹਾਂ, ਜਗਤਾਰ ਵੀਰ ਜੀ ਕਹਿਣਗੇ, ਉਸਤਾਦ ਜੀ ਕਹਿਣਗੇ ਸਾਡੇ, ਅਸੀਂ ਕੋਈ ਨਹੀਂ, ਅਸੀਂ ਆਵਾਂਗੇ, ਗੱਲ ਕਰਾਂਗੇ, ਪਰ ਇਹ ਜਿਹੇ ਗਲਤ ਕੰਮ ਨਹੀਂ ਕਰਦੇ ਜੀ।
ਚਲੋ ਠੀਕ ਹੈ ਜੀ, ਮੈਂ ਜਗਤਾਰ ਨਾਲ ਗੱਲ ਕਰਕੇ ਤੁਹਾਨੂੰ ਬੈਕ ਕਾਲ ਕਰਦਾ, ਤੇ ਗੁੱਸਾ ਨਾ ਕਰਿਓ ਜੀ, ਗੁੱਸਾ ਲੱਗਿਆ ਤਾਂ ਸੌਰੀ, ਠੀਕ ਹੈ ਨਾ।
ਠੀਕ ਹੈ ਜੀ।